ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Cook with kaur ਦੇ ਵਿੱਚ। ਅੱਜ ਆਪਾਂ ਕੱਚੀ ਅੰਬੀ ਦਾ ਅਚਾਰ ਬਣਾਵਾਂਗੇ। ਇਹ ਜਿਹੜਾ ਅਚਾਰ ਹੈ ਆਪਾਂ ਸੁੱਕਾ ਬਣਾਵਾਂਗੇ ਤੇ ਇਹ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਅਚਾਰ ਬਣ ਕੇ ਤਿਆਰ ਹੋਏਗਾ। ਤੇ ਇਹ ਜਿਹੜੇ ਕੱਚੀਆਂ ਅੰਬੀਆਂ ਸੀਗੀਆਂ, ਇਹ ਮੈਂ ਆਪਣੇ ਗਾਰਡਨ ਚੋਂ ਲਈਆਂ ਨੇ। ਜਿੱਦਾਂ ਹਵਾ ਵਗੈਰਾ ਚੱਲ ਕੇ ਆਪਣੇ ਜਿਹੜੇ ਛੋਟੇ ਅੰਬ ਹੁੰਦੇ ਨੇ ਉਹ ਗਿਰ ਜਾਂਦੇ ਨੇ, ਤੇ ਆਪਾਂ ਜਿਹੜਾ ਇਹ ਇਹ ਚੰਗੀ ਤਰ੍ਹਾਂ ਹਜੇ ਬਣਿਆ ਨਹੀਂ ਹੁੰਦਾ, ਪਰ ਜਦੋਂ ਆਪਾਂ ਇਹਦਾ ਅਚਾਰ ਬਣਾਉਂਦੇ ਆ ਤਾਂ ਇਹ ਜਿਹੜਾ ਇਹ ਲੰਬੇ ਟਾਈਮ ਤੱਕ ਤਾਂ ਨਹੀਂ ਰਹੇਗਾ, ਪਰ ਫਿਰ ਵੀ ਜਿਹੜਾ ਅਚਾਰ ਹੈ ਇਹ ਬਹੁਤ ਟੇਸਟੀ ਬਣਦਾ ਹੈ। ਤੇ ਇਸ ਕਰਕੇ ਆਪਾਂ ਜਿਹਨੂੰ ਇਸ ਨੂੰ ਐਦਾਂ ਪੀਸਿਸ ਦੇ ਵਿੱਚ ਕੱਟ ਕਰ ਲੈਣਾ ਹੈ। ਤੇ ਇਹ ਜਿਹੜਾ ਅਚਾਰ ਹੈ ਆਪਾਂ ਸੁੱਕਾ ਬਣਾਵਾਂਗੇ। ਤੇ ਜੇਕਰ ਤੁਸੀਂ ਮੇਰੇ ਚੈਨਲ Cook with kaur ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ Cook with kaur ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। ਤੇ ਇਸ ਤਰ੍ਹਾਂ ਆਪਾਂ ਜਿਹੜੇ ਅੰਬੀਆਂ ਨੇ ਛੋਟੀ ਛੋਟੀਆਂ, ਇਹਨਾਂ ਨੂੰ ਪੀਸਿਸ ਦੇ ਵਿੱਚ ਕੱਟ ਕਰਕੇ ਤਿਆਰ ਕਰ ਲਾਂਗੇ ਤੇ ਜਿਹੜੀ ਇਹਦੀ ਗਿਟਕ ਹੈ ਉਹਨੂੰ ਆਪਾਂ ਹਟਾਉਂਦੇ ਜਾਵਾਂਗੇ। ਤੇ ਇਹ ਜਿਹੜਾ ਹੈ ਇਹ ਸੁੱਕਾ ਅਚਾਰ ਬਣ ਕੇ ਤਿਆਰ ਹੋਏਗਾ। ਤੇ ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਪੀਸਿਸ ਦੇ ਵਿੱਚ ਕੱਟ ਕਰਕੇ ਤਿਆਰ ਕਰ ਲੈਣਾ ਹੈ। ਤੇ ਇਸ ਤਰ੍ਹਾਂ ਜਿਹੜੀਆਂ ਨੇ ਸਾਰੀਆਂ ਅੰਬੀਆਂ ਮੈਂ ਇਸ ਤਰ੍ਹਾਂ ਪੀਸਿਸ ਦੇ ਵਿੱਚ ਕੱਟ ਕਰਕੇ ਤਿਆਰ ਕਰ ਲਈਆਂ ਨੇ। ਤੇ ਇਹਨੂੰ ਮੈਂ ਪਹਿਲਾਂ ਹੀ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ ਤੇ ਕੱਪੜੇ ਨਾਲ ਸਾਫ਼ ਕਰਕੇ ਸੁਕਾ ਲਿਆ ਸੀ। ਤੇ ਹੁਣ ਆਪਾਂ ਇਹਨੂੰ ਘੰਟੇ ਦੋ ਦੀ ਧੁੱਪ ਲਵਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਨਮਕ ਦਾ ਪਾ ਦਾਂਗੇ ਤੇ ਅੱਧਾ ਚਮਚ ਆਪਾਂ ਹਲਦੀ ਦਾ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹ ਜਿਹੜੇ ਸਾਰੇ ਪੀਸਿਸ ਨੂੰ ਚੰਗੀ ਤਰ੍ਹਾਂ ਨਮਕ ਤੇ ਹਲਦੀ ਆਪਣੇ ਜਿਹੜੇ ਨੇ ਉਹ ਚੰਗੀ ਤਰ੍ਹਾਂ ਲੱਗਣੇ ਚਾਹੀਦੇ ਨੇ। ਤੇ ਇਸ ਤੋਂ ਬਾਅਦ ਆਪਾਂ ਇੱਕ ਸਟ੍ਰੇਨਰ ਲਵਾਂਗੇ ਤੇ ਇਹਦੇ ਵਿੱਚ ਆਪਾਂ ਇਹ ਸਾਰਾ ਇਸ ਤਰ੍ਹਾਂ ਪਾ ਕੇ ਤੇ ਇਹਨੂੰ ਆਪਾਂ ਘੰਟੇ ਦੋ ਦੀ ਧੁੱਪ ਲਵਾ ਲੈਣੀ ਹੈ। ਤੇ ਜਿਹੜਾ ਇਹਦਾ ਚੰਗੀ ਤਰ੍ਹਾਂ ਜਿਹੜਾ ਪਾਣੀ ਹੈ ਉਹ ਸਾਰਾ ਨਿਕਲ ਜਾਏਗਾ। ਤੇ ਵੈਸੇ ਤੇ ਇਹ ਅਚਾਰ ਖਰਾਬ ਨਹੀਂ ਹੁੰਦਾ, ਪਰ ਜਿੱਦਾਂ ਇਹ ਕੱਚੀ ਅੰਬੀ ਹੈ ਇਹਦੇ ਵਿੱਚ ਜਾਲੀ ਨਹੀਂ ਬਣੀ ਹੁੰਦੀ, ਪਰ ਫਿਰ ਵੀ ਆਪਾਂ ਇਹਨੂੰ ਕਾਫੀ ਲੰਬੇ ਟਾਈਮ ਤੱਕ ਨਹੀਂ ਸਟੋਰ ਕਰਕੇ ਰੱਖ ਸਕਦੇ, ਪਰ ਇਹ ਖਾਣ ਵਿੱਚ ਬਹੁਤ ਸਵਾਦ ਹੁੰਦਾ ਹੈ। ਤੇ ਹੁਣ ਇਹਦਾ ਚੰਗੀ ਤਰ੍ਹਾਂ ਪਾਣੀ ਨਿਕਲ ਜਾਏਗਾ ਤੇ ਫਿਰ ਆਪਾਂ ਹੁਣ ਇਹਨੂੰ ਘੰਟੇ ਦੋ ਦੀ ਧੁੱਪ ਲਵਾਉਣ ਤੋਂ ਬਾਅਦ ਫੇਰ ਮਿਲਾਂਗੇ। ਤੇ ਹੁਣ ਇਹਨੂੰ ਆਪਾਂ ਘੰਟੇ ਦੋ ਵਾਸਤੇ ਧੁੱਪ ਵਿੱਚ ਰੱਖ ਦਾਂਗੇ ਤਾਂ ਕਿ ਇਹਦਾ ਪਾਣੀ ਜਿਹੜਾ ਚੰਗੀ ਤਰ੍ਹਾਂ ਨਿਕਲ ਜਾਵੇ ਤੇ ਆਪਾਂ ਇਹਨੂੰ ਸੁੱਕਾ ਟੇਸਟੀ ਅਚਾਰ ਬਣਾ ਕੇ ਤਿਆਰ ਕਰ ਸਕੀਏ। ਤੇ ਜਿੰਨੀ ਦੇਰ ਆਪਣੇ ਅਚਾਰ ਨੂੰ ਧੁੱਪ ਲੱਗ ਰਹੀ ਹੈ ਉਨੀ ਦੇਰ ਆਪਾਂ ਮਸਾਲੇ ਤਿਆਰ ਕਰ ਲਾਂਗੇ। ਤੇ ਗੈਸ ਹਜੇ ਮੈਂ ਔਨ ਨਹੀਂ ਕੀਤਾ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਪੀਲੀ ਸਰੋਂ ਦਾ ਤੇ ਇੱਕ ਚਮਚ ਦਾਲ ਦਾ ਤੇ ਇੱਕ ਚਮਚ ਧਨੀਆ, ਤੇ ਮੈਂ ਚਾਰ ਪੰਜ ਕਾਲੀਆਂ ਮਿਰਚਾਂ ਲਈਆਂ ਨੇ, ਉਹ ਪਾ ਲਾਂਗੇ। ਤੇ ਇੱਕ ਚਮਚ ਆਪਾਂ ਸੌਂਫ ਦਾ ਲਿਆ। ਤੇ ਹੁਣ ਆਪਾਂ ਗੈਸ ਔਨ ਕਰਕੇ ਮੀਡੀਅਮ ਫਲੇਮ ਦੇ ਉੱਤੇ ਇਹਦੀ ਨਮੀ ਜਿਹੜੀ ਆ ਚੰਗੀ ਤਰ੍ਹਾਂ ਕੱਢ ਲਾਂਗੇ। ਤੇ ਜੇ ਤੁਸੀਂ ਐਦਾਂ ਨਹੀਂ ਕਰਨਾ ਤਾਂ ਇਹਨੂੰ ਧੁੱਪ ਵਿੱਚ ਵੀ ਤੁਸੀਂ ਮਸਾਲਿਆਂ ਨੂੰ ਧੁੱਪ ਲਗਵਾ ਸਕਦੇ ਹੋ। ਤੇ ਇਹ ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਰੋਸਟ ਕਰਕੇ ਥੋੜਾ ਜਿਹਾ ਇਹਦੀ ਨਮੀ ਕੱਢ ਕੇ ਫਿਰ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਾਂਗੇ। ਬਹੁਤ ਜ਼ਿਆਦਾ ਬਰੀਕ ਨਹੀਂ ਪੀਸਾਂਗੇ, ਦਰਦਰਾ ਜਿਹਾ ਇਹਨਾਂ ਨੂੰ ਪੀਸ ਕੇ ਆਪਾਂ ਤਿਆਰ ਕਰ ਲਾਂਗੇ। ਤੇ ਹੁਣ ਆਪਣੇ ਜਿਹੜੇ ਮਸਾਲੇ ਨੇ ਉਹ ਰੋਸਟ ਹੋ ਗਏ ਨੇ। ਹੁਣ ਆਪਾਂ ਇਹਨੂੰ ਗਰਮ ਗਰਮ ਹੀ ਇੱਦਾਂ ਪੀਸ ਲਾਂਗੇ, ਕੁੱਟ ਲਾਂਗੇ, ਕਿਉਂਕਿ ਜੇ ਠੰਡੇ ਹੋ ਜਾਣਗੇ ਨਾ ਫਿਰ ਇਹ ਚੰਗੀ ਤਰ੍ਹਾਂ ਕੁੱਟ ਨਹੀਂ ਹੋਣਗੇ। ਇਸ ਤਰ੍ਹਾਂ ਆਪਾਂ ਇਹਨੂੰ ਦਰਦਰਾ ਜਿਹਾ ਕੁੱਟ ਲਾਂਗੇ। ਤੇ ਜਿਹੜੇ ਅੰਬ ਸੀਗੇ ਉਹਨੂੰ ਮੈਂ ਦੋ ਤਿੰਨ ਘੰਟੇ ਦੀ ਧੁੱਪ ਲਵਾ ਲਈ ਹੈ। ਤੇ ਹੁਣ ਆਪਾਂ ਇਹਦਾ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਇਹਦੇ ਵਾਸਤੇ ਆਪਾਂ ਕੋਈ ਵੀ ਖੁੱਲਾ ਬਰਤਨ ਲੈ ਲਾਂਗੇ ਤੇ ਉਹਦੇ ਵਿੱਚ ਆਪਾਂ ਇੱਕ ਚਮਚ ਤੇਲ ਦਾ ਪਾ ਲਾਂਗੇ। ਤੇ ਜਿਹੜੇ ਆਪਾਂ ਮਸਾਲੇ ਲਏ ਹੋਏ ਸੀਗੇ, ਕੁੱਟੇ ਹੋਏ ਮਸਾਲੇ, ਉਹ ਇਹਦੇ ਵਿੱਚ ਮਿਕਸ ਕਰ ਦਾਂਗੇ। ਤੇਲ ਆਪਾਂ ਇਸ ਕਰਕੇ ਲਿਆ ਥੋੜਾ ਜਿਹਾ ਤਾਂ ਕਿ ਜਿਹੜੇ ਮਸਾਲੇ ਨੇ ਉਹ ਚੰਗੀ ਤਰ੍ਹਾਂ ਤੇਲ ਦੇ ਵਿੱਚ ਮਿਕਸ ਹੋ ਜਾਣ। ਤੇ ਹੁਣ ਆਪਾਂ ਜਿਹੜੇ ਮਸਾਲੇ ਨੇ ਉਹ ਚੰਗੀ ਤਰ੍ਹਾਂ ਤੇਲ ਦੇ ਵਿੱਚ ਆਪਾਂ ਮਿਕਸ ਕਰ ਲਾਂਗੇ। ਤੇ ਆਪਾਂ ਹੁਣ ਜਿਹੜੇ ਅੰਬ ਸੀਗੇ ਉਹ ਇਹਦੇ ਵਿੱਚ ਪਾ ਦਾਂਗੇ। ਇਹ ਜਿਹੜੇ ਨੇ ਕੱਚੇ ਅੰਬਾਂ ਦਾ ਅਚਾਰ ਜਿਹੜਾ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ ਖਾਣ ਦੇ ਵਿੱਚ। ਤੇ ਸਾਰੇ ਅੰਬ ਵਿੱਚ ਮਿਕਸ ਕਰ ਦਾਂਗੇ ਆਪਾਂ। ਤੇ ਹੁਣ ਆਪਾਂ ਅੱਧਾ ਚਮਚ ਨਮਕ ਦਾ ਪਾ ਦਾਂਗੇ, ਕਿਉਂਕਿ ਨਮਕ ਆਪਾਂ ਪਹਿਲਾਂ ਵੀ ਪਾਇਆ ਹੋਇਆ ਸੀ, ਇਸ ਕਰਕੇ ਨਮਕ ਥੋੜਾ ਹਿਸਾਬ ਨਾਲ ਪਾਵਾਂਗੇ। ਤੇ ਚਮਚ ਦਾ ਚੌਥਾ ਹਿੱਸਾ ਹਲਦੀ ਦਾ ਪਾਊਡਰ ਪਾ ਦਾਂਗੇ ਤੇ ਚਮਚ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਤੇ ਅੱਧਾ ਚਮਚ ਆਪਾਂ ਲਾਲ ਮਿਰਚ ਦਾ ਪਾਊਡਰ ਪਾ ਦਾਂਗੇ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਵੈਸੇ ਤਾਂ ਇਹ ਅਚਾਰ ਦੋ ਤਿੰਨ ਮਹੀਨੇ ਤੱਕ ਇਹ ਵੀ ਖਰਾਬ ਨਹੀਂ ਹੋਏਗਾ, ਜਿੱਦਾਂ ਇਹ ਕੱਚੇ ਅੰਬ ਦਾ ਅਚਾਰ ਹੁੰਦਾ, ਇਹ ਸਵਾਦ ਵੀ ਬਹੁਤ ਜ਼ਿਆਦਾ ਹੁੰਦਾ। ਦੂਸਰੇ ਜਿਹੜੇ ਦੂਸਰੇ ਆਪਾਂ ਅੰਬ ਦਾ ਅਚਾਰ ਬਣਾਉਂਦੇ ਹਾਂ, ਉਹਦੇ ਨਾਲੋਂ ਜ਼ਿਆਦਾ ਟੇਸਟੀ ਹੁੰਦਾ। ਪਰ ਇਹ ਥੋੜ੍ਹਾ ਟਾਈਮ ਇਸ ਲਈ ਕੱਢਦਾ ਕਿਉਂਕਿ ਇਹ ਅੰਬ ਜਿਹੜੇ ਨੇ ਉਹ ਥੋੜ੍ਹੇ ਕੱਚੇ ਹੁੰਦੇ ਨੇ। ਤੇ ਹੁਣ ਵੈਸੇ ਤਾਂ ਇਹ ਦੋ ਤਿੰਨ ਮਹੀਨੇ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਹੁਣ ਆਪਾਂ ਇਸ ਥੋੜ੍ਹਾ ਜਿਹਾ ਸਿਰਕਾ ਪਾ ਦਾਂਗੇ ਤਾਂ ਕਿ ਜਿਹੜਾ ਆਪਣਾ ਅਚਾਰ ਹੈ ਉਹ ਜਲਦੀ ਖਰਾਬ ਨਾ ਹੋਏ। ਜਿਹੜੇ ਸਿਰਕਾ ਹੈ ਉਹ ਆਪਾਂ ਐਂਡ ਵਿੱਚ ਪਾਵਾਂਗੇ। ਇੱਕ ਚਮਚ ਹੋਰ ਸਿਰਕੇ ਦਾ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਤੇ ਬਹੁਤ ਹੀ ਮਜ਼ੇਦਾਰ ਆਪਣਾ ਅਚਾਰ ਇਹ ਬਣ ਕੇ ਤਿਆਰ ਹੋਏਗਾ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਇੱਕ ਕੱਚ ਦਾ ਕੰਟੇਨਰ ਲੈ ਲਾਂਗੇ। ਹੁਣ ਤੁਸੀਂ ਕੋਈ ਵੀ ਕੱਚ ਦਾ ਇੱਦਾਂ ਮਰਦਬਾਨ ਲੈ ਲੈਣਾ। ਇਹਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀਗਾ ਗਰਮ ਪਾਣੀ ਦੇ ਨਾਲ, ਫਿਰ ਇਹਨੂੰ ਚੰਗੀ ਤਰ੍ਹਾਂ ਧੁੱਪ ਲਵਾ ਕੇ ਫਿਰ ਇਹਦੇ ਵਿੱਚ ਮੈਂ ਅਚਾਰ ਪਾਵਾਂਗੀ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਤੇਲ ਦੇ ਨਾਲ ਗਰੀਸ ਕਰ ਲਾਂਗੇ। ਥੋੜ੍ਹਾ ਸਰ੍ਹੋਂ ਦਾ ਤੇਲ ਪਾ ਕੇ ਇਹਦੀ ਸਾਈਡਾਂ ਤੇ ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਆਪਾਂ ਤੇਲ ਜਿਹੜਾ ਹੈ ਉਹ ਫੈਲਣਾ ਚਾਹੀਦਾ। ਤੇ ਹੁਣ ਜਿਹੜਾ ਆਪਾਂ ਅਚਾਰ ਬਣਾਇਆ ਹੋਇਆ ਉਹ ਸਾਰਾ ਇਹਦੇ ਵਿੱਚ ਪਾ ਦਾਂਗੇ। ਤੇ ਆਪਾਂ ਸਾਰਾ ਜਿਹੜਾ ਅਚਾਰ ਹੈ ਉਹ ਇੱਦਾਂ ਕੱਚ ਦੇ ਮਰਦਬਾਨ ਵਿੱਚ ਪਾ ਲਾਂਗੇ। ਤੇ ਆਪਾਂ ਸਾਰਾ ਅਚਾਰ ਇਹਦੇ ਵਿੱਚ ਚੰਗੀ ਤਰ੍ਹਾਂ ਪਾ ਲਾਂਗੇ। ਤੇ ਬਸ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ, ਤੁਸੀਂ ਜਦੋਂ ਵੀ ਅਚਾਰ ਨੂੰ ਕੱਢਣਾ ਹੈ ਤੇ ਤੁਸੀਂ ਕਦੇ ਵੀ ਹੱਥ ਗਿੱਲੇ ਅਚਾਰ ਨੂੰ ਨਹੀਂ ਲਗਾਉਣੇ ਤੇ ਗਿੱਲਾ ਚਮਚ ਨਹੀਂ ਲਗਾਉਣਾ ਤੇ ਹਮੇਸ਼ਾ ਸੁੱਕੇ ਹੱਥਾਂ ਨਾਲ ਹੀ ਅਚਾਰ ਕੱਢਣਾ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ Cook with kaur ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ Cook with kaur ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। ਤਾਂ ਫਿਰ ਮਿਲਾਂਗੇ ਇਹੋ ਜਿਹੀ ਇੱਕ ਹੋਰ ਮਜ਼ੇਦਾਰ ਤੇ ਟੇਸਟੀ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।